ਸਾਂਝ ਸਾਡੀ ਰੋਟੀ ਨਾਲ ਮੂਲੀ ਖਾਣ ਡਈ ਆ। ਸਾਂਝ, ਖਾ ਲੋ ਮੂਲੀ, ਖਾ ਲੋ, ਆ ਵੀ ਖਾ ਲੋ, ਖਾ ਲੋ, ਖਾ ਲੋ। ਵਾਹ। ਐ ਕੱਲ੍ਹ ਤੋਂ ਖਿੜੀ ਖਿੜੀ ਧੁੱਪ ਲੱਗਣੀ ਸ਼ੁਰੂ ਹੋ ਗਈ ਆ।
ਪਾਪਾ ਜੀ,
ਤੇ ਧੁੱਪ ਦਾ ਨਜ਼ਾਰਾ ਲੈਣ ਡੇ ਆ ਤੇ ਪਾਹੁਲ ਦਵਾ ਦਵ ਫੁਲਕੇ ਲਿਆਈ ਜਾਣ ਡਿਆ, ਮੰਮਾ ਇਹਦੀ ਪਕਾਉਣ ਡਈ ਆ ਤੇ ਧੁੱਪੇ ਬਹਿ ਕੇ ਰੋਟੀ ਦਾ ਨਜ਼ਾਰਾ ਲੈ ਜਾਣ ਡਿਆ ਜੀ। ਸਾਂਝ, ਬੁੱਗੀ ਇੱਧਰ ਨੂੰ ਕਰੋ।
ਹੈਂਡ ਦਿਖਾਓ ਪਾਪਾ ਨੂੰ। ਹਾਂ, ਖਾ ਲਓ ਹੁਣ।
ਹੱਥ ਦਿਖਾਓ, ਪਨੀਰ ਇੰਨਾ ਫੜਿਆ ਹੱਥ 'ਚ। ਖਾ ਲਓ। ਸ਼ਾਬਾਸ਼। ਵੇਖ ਲਓ ਨਿਆਣੇ ਦਾ ਖਾਣਾ।
ਸਾਰਾ ਹੀ ਖਿਲਾਰ ਛੱਡਿਆ ਆ।
ਹਾਂ, ਖਾ ਲਓ, ਖਾ ਲਓ, ਸਾਰਾ ਖਾ ਲਓ। ਦੁੱਧ ਨਹੀਂ ਨਾ ਪੀਂਦਾ ਤੂੰ, ਫਿਰ ਏਦਾਂ ਸਬਜ਼ੀ ਖਾ ਲਿਆ ਕਰ। ਖਾ ਲਓ, ਖਾ ਲਓ।
ਇੱਥੇ ਬਹਿ ਕੇ ਖਾਓ। ਹੱਥ ਮੂੰਹ ਸਾਰਾ ਕੁਛ ਲਬੇੜਿਆ।
ਹਾਂਜੀ, ਲੱਗੀ ਧੁੱਪ ਫਿਰ?
ਧੁੱਪੇ ਬੈਠਾ ਨੀ ਜਾਣ ਡਿਆ।
ਸ਼ੁਕਰ ਆ ਕਿਤੇ ਠੰਡ ਮੁੱਕੀ ਏ, ਠੰਡ ਨੇ ਤੇ ਅੰਦਰੋਂ ਨਹੀਂ ਨਿਕਲਣ ਦਿੱਤਾ ਕਿਤੇ ਕਿੰਨਾ ਚਿਰ ਤੇ।
ਹੁਣ ਬਾਹਰ ਨਹੀਂ ਬੈਠਾ ਜਾਣ ਡਿਆ।
ਪਹਿਲਾਂ ਵੀ ਨਹੀਂ ਬਾਹਰ ਬੈਠਾ ਜਾਂਦਾ ਠੰਡ 'ਚ, ਤੇ ਹੁਣ ਧੁੱਪੇ ਵੀ ਨਹੀਂ ਬੈਠਾ ਜਾਂਦਾ।
ਬੈਠਾ ਜਾਣ ਡਿਆ।
ਚੱਲ ਠੀਕ ਆ, ਗਰਮੀ ਚੰਗੀ ਆ ਭਰਾ।
ਬੰਦੇ ਨੂੰ ਕਿਸੇ ਪਾਸੇ ਨਹੀਂ ਹੈਗਾ ਚੈਨ, ਹਨਾ?
ਚੈਨ ਦੀ ਨਹੀਂ ਗੱਲ, ਠੰਡ 'ਚ ਉਦਾਂ ਵੀ ਨਹੀਂ ਨਿਕਲਿਆ ਜਾਂਦਾ ਕਿਤੇ। ਗਰਮੀ 'ਚ ਬੰਦਾ ਅੰਦਰੋਂ ਬਾਹਰ ਤੇ ਆ ਸਕਦਾ।
ਤੇ ਅਸੀਂ ਠੰਡ 'ਚ ਕੰਮ ਨਹੀਂ ਕਰਦੇ ਰਹੇ? ਰੋਜ਼ ਹੀ ਕੱਪੜੇ ਧੋਈ ਦੇ, ਰੋਜ਼ ਹੀ ਸਾਰਾ ਕੰਮ ਕਰੀਦਾ, ਰੋਜ਼ ਹੀ ਝਾੜੂ ਪੋਚਾ ਲਾਈਦਾ ਸੀ।
ਹਾਂ।
ਠੰਡ 'ਚ ਸਾਰੇ ਕੰਮ ਕਰਦੇ ਰਹੇ।
ਤੂੰ ਹੀ ਜਿੱਦਾਂ ਕਰਦੀ ਰਹੀ, ਬਾਕੀ ਦੁਨੀਆ ਨੇ ਕੰਮ ਹੀ ਨਹੀਂ ਕੀਤਾ।
ਸਾਰੇ ਕਰਦੇ ਰਹੇ ਆ। ਸਾਰੀਆਂ ਜਨਾਨੀਆਂ ਨੂੰ ਪੁੱਛ ਕੇ ਵੇਖੋ, ਠੰਡ 'ਚ ਕੰਮ ਨਹੀਂ ਕਰਦੀਆਂ ਰਹੀਆਂ?
ਆਹੋ, ਤੇ ਬੰਦੇ ਤੇ ਵਿਹਲੜ ਹੀ ਖਾਂਦੇ ਰਹੇ ਜਿੱਦਾਂ ਕਿ ਤੁਸੀਂ ਤੇ ਐਂ ਕਰਦੀ ਆ ਤੇ ਬੰਦੇ ਕੰਮ ਹੀ ਨਹੀਂ ਕਰਦੇ ਰਹੇ। ਬੰਦੇ ਬਾਹਰ ਜਾ ਕੇ ਕੀ ਕੰਮ ਨਹੀਂ ਕਰਦੇ ਰਹੇ? ਕਿਸੇ ਨੇ ਦੁਕਾਨ ਤੇ ਜਾਣਾ, ਕਿਸੇ ਨੇ ਆਪਣੇ ਡਿਊਟੀ ਤੇ ਜਾਣਾ, ਕਿਸੇ ਨੇ ਕਿਤੇ ਜਾਣਾ।
ਦੁੱਧ ਲੈਣ